ਇੱਕ ਤਾਂ ਜਿਹੜੀ ਉਹ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਏ, ਜਿਵੇਂ ਪਰਿਵਾਰ ਦਾ ਕਹਿਣਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਮੁੜ ਕੇ ਅਜਿਹਾ ਕ੍ਰਾਈਮ ਨਾ ਹੋਏ। ਇਹਨਾਂ ਦੇ ਜਿਹੜੇ ਨੀਲੇ ਕਾਰਡ ਨੇ, ਇਹਨਾਂ ਦੀਆਂ ਵੋਟਾਂ ਨੇ, ਆਧਾਰ ਕਾਰਡ ਨੇ, ਉਹ ਕੱਟੇ ਜਾਣ ਤਾਂ ਕਿ ਇਹਨਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ। ਮੈਨੂੰ ਇਸ ਜ਼ਿਲ੍ਹੇ ਦੇ ਜ਼ਿਲ੍ਹਾ ਭਲਾਈ ਅਫਸਰ ਨਹੀਂ ਲੱਭਦਾ ਤੇ ਅੱਜ ਕਿੰਨੇ ਦਿਨ ਹੋ ਗਏ ਵੀ ਉਹ ਕਿੱਥੇ ਹੈ ਕਿੱਥੇ ਨਹੀਂ।
ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕ੍ਰੀਮੇਸ਼ਨ ਦੇ ਵਾਸਤੇ ਇਸ ਵਕਤ ਕ੍ਰੀਮੇਸ਼ਨ ਵੈਨ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਔਰ ਸੋ ਇਸ ਵਕਤ ਬਹੁਤ ਹੀ ਗਮਗੀਨ ਮਾਹੌਲ ਪਿੰਡ ਦੇ ਵਿੱਚ, ਕਿਉਂਕਿ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਇੱਥੋਂ ਰਵਾਨਾ ਕਰ ਰਹੇ ਨੇ ਕ੍ਰੀਮੇਸ਼ਨ ਗਰਾਊਂਡ ਦੇ ਵਿੱਚ। ਔਰ ਇਹ ਜਿਹੜੇ ਪਰਿਵਾਰਕ ਮੈਂਬਰ ਚਾਹੇ ਕਹਿ ਲਈਏ, ਜਿਨ੍ਹਾਂ ਇਹ ਜਿਹੜੇ ਹੰਝੂ ਨੇ ਰੁਕਣ ਦਾ ਨਾਮ ਨਹੀਂ ਲੈ ਰਹੇ। ਔਰ
ਪਾਲਿਆ, ਨਲਾਇਆ ਧੁਲਾਇਆ, ਮੇਰੇ ਆਪਣਾ ਬੱਚੇ, ਮੇਰਾ ਬੱਚਾ ਚਲੇ ਗਿਆ।
ਅਸੀਂ ਤਾਂ ਬਹੁਤ ਪ੍ਰੇਅਰ ਕੀਤੀ ਹੈ ਵੀ ਇਹ ਠੀਕ ਹੋ ਕੇ ਘਰੇ ਆਏ, ਪਰ ਅੱਜ ਪਤਾ ਲੱਗਿਆ ਸਾਨੇ ਕਿਸੇ ਨੇ ਵੀ ਖਾਣਾ ਵੀ ਨਹੀਂ ਖਾਇਆ। ਸਾਡੇ ਪੂਰੇ ਵਿਹੜੇ 'ਚ ਕਿਸੇ ਦਾ ਘਰ ਖਾਣਾ ਨਹੀਂ ਬਣਿਆ।
ਦੇਖੋ, ਬਹੁਤ ਦੁਖਦਾਇਕ ਅਸੀਂ ਕਹਿ ਸਕਦੇ ਹਾਂ ਪਰਿਵਾਰ ਦੇ ਲਈ ਇਸ ਵਕਤ ਬੜਾ ਔਖਾ ਸਮਾਂ ਹੈ, ਕਿਉਂਕਿ ਜਿਸ ਤਰੀਕੇ ਕਈ ਦਿਨਾਂ ਤੋਂ ਪਰਿਵਾਰ ਨੂੰ ਇਹ ਉਮੀਦ ਸੀ ਕਿ ਉਹਨਾਂ ਦਾ ਬੱਚਾ ਠੀਕ ਹੋ ਜਾਏਗਾ। ਔਰ ਅਸੀਂ ਦੇਖਿਆ ਹਸਪੀਟਲ ਦੇ ਬਾਹਰ ਪਰਿਵਾਰ ਔਰ ਨਾਲ ਹੋਰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀ ਬਣੇ ਹੋਏ ਸੀ, ਲਗਾਤਾਰ ਪਰਿਵਾਰ ਨੂੰ ਹਿੰਮਤ ਦੇਣ ਦੀ ਕੋਸ਼ਿਸ਼ ਕਰ ਰਹੇ ਸੀ। ਲੇਕਿਨ ਇਸ ਵਾਰਦਾਤ ਤੋਂ ਬਾਅਦ ਹਰ ਇੱਕ ਨੂੰ ਲੱਗ ਰਿਹਾ ਸੀ ਕਿ ਜਿਸ ਤਰੀਕੇ ਚਾਕੂ ਜਿਹੜਾ ਹੈ ਉਹ ਬਿਲਕੁਲ ਦਿਮਾਗ ਦੇ ਆਰ-ਪਾਰ ਹੋਇਆ। ਔਰ ਖੁਦ ਅਸੀਂ ਤਸਵੀਰਾਂ 'ਚ ਦੇਖਿਆ ਉਹਨਾਂ ਨੇ ਖੁਦ ਦਿਲਪ੍ਰੀਤ ਨੇ ਚਾਕੂ ਜਿਹੜਾ ਆਪਣੇ ਹੱਥੀਂ ਕੱਢਿਆ ਸੀ ਔਰ ਡਾਕਟਰਸ ਨੇ ਵੀ ਇਹੀ ਕਿਹਾ ਕਿ ਉਸ ਕਰਕੇ ਜ਼ਹਿਰ ਫੈਲ ਚੁੱਕਾ ਹੈ ਔਰ ਬਹੁਤ ਘੱਟ ਉਮੀਦ ਹੈ। ਔਰ ਤਸਵੀਰਾਂ ਤੁਹਾਨੂੰ ਨਾਲ ਨਾਲ ਇਸ ਕਰਕੇ ਦਿਖਾ ਰਹੇ ਹਾਂ ਕਿਉਂਕਿ ਇਸ ਵਕਤ ਜੋ ਮਾਹੌਲ ਹੈ ਪਿੰਡ ਦੇ ਵਿੱਚ ਬਹੁਤ ਹੀ ਗਮਗੀਨ ਮਾਹੌਲ ਬਣਿਆ ਹੋਇਆ ਔਰ ਲੋਕ ਜਿਹੜੇ ਨੇ ਇਸੇ ਕਰਕੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਜਿਸ ਤਰੀਕੇ ਜਿਹੜੇ ਪ੍ਰਵਾਸੀਆਂ ਦੇ ਦੁਆਰਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਇੱਥੇ ਵੈਰੀਫਿਕੇਸ਼ਨ ਹੋਣੀ ਚਾਹੀਦੀ ਸੀ ਤਾਂ ਜੋ ਪੁਲਿਸ ਨੂੰ ਉਹਨਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈਣ ਦੇ ਵਿੱਚ ਜ਼ਿਆਦਾ ਜਿਹੜਾ ਹੈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈਂਦਾ ਔਰ ਬਹੁਤ ਜਲਦੀ ਇਸ ਪੂਰੇ ਮਾਮਲੇ ਦੇ ਵਿੱਚ ਇਨਸਾਫ ਮਿਲਦਾ। ਸੋ ਫਿਲਹਾਲ ਇਸੇ ਕਰਕੇ ਅਸੀਂ ਦੇਖਿਆ ਏਅਰਪੋਰਟ ਰੋਡ ਤੇ ਵੀ ਕਈ ਦਿਨ ਪਹਿਲਾਂ ਧਰਨਾ ਲੱਗਿਆ ਔਰ ਅੱਜ ਵੀ ਤਕਰੀਬਨ 250 ਪੁਲਿਸ ਕਰਮਚਾਰੀ ਜਿਹੜੇ ਨੇ ਉਹ ਥਾਂ-ਥਾਂ ਦੇ ਉੱਤੇ ਲਗਾਏ ਗਏ ਨੇ ਤਾਂ ਜੋ ਸਥਿਤੀ ਨੂੰ ਕਾਬੂ ਵਿੱਚ ਪਾਇਆ ਜਾ ਸਕੇ ਔਰ ਕਾਫੀ ਸੀਨੀਅਰ ਅਧਿਕਾਰੀ ਜਿਹੜੇ ਉਹ ਵੀ ਸਥਿਤੀ ਦਾ ਜਾਇਜ਼ਾ ਲੈ ਰਹੇ ਹੈ। ਔਰ ਫਿਲਹਾਲ ਚਾਹੇ ਪਰਿਵਾਰਕ ਮੈਂਬਰ ਹੋਣ ਚਾਹੇ ਹੋਰ ਜਿਹੜੇ ਲੋਕ ਨੇ, ਉਹ ਕਹਿ ਰਹੇ ਨੇ ਕਿ ਪਰਿਵਾਰ ਨੂੰ ਵਿੱਤੀ ਮਦਦ ਜਿਹੜੀ ਹੈ ਦਿੱਤੀ ਜਾਣੀ ਚਾਹੀਦੀ। ਹਾਲਾਂਕਿ ਰੈੱਡ ਕਰਾਸ ਦੇ ਜ਼ਰੀਏ 2-2 ਲੱਖ ਦੇ ਚੈੱਕ ਜਿਹੜੇ ਆ ਦੋਵਾਂ ਪਰਿਵਾਰਾਂ ਨੂੰ, ਚਾਹੇ ਅਸੀਂ ਦਿਲਪ੍ਰੀਤ ਦੀ ਗੱਲ ਕਰ ਲਈਏ, ਦਮਨਪ੍ਰੀਤ ਦੀ ਗੱਲ ਕਰ ਲਈਏ, ਉਹਨਾਂ ਨੂੰ ਦਿੱਤੇ ਗਏ ਨੇ। ਲੇਕਿਨ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਮਦਦ ਕੀਤੀ ਜਾ ਸਕਦੀ ਹੈ, ਕੀ ਮੰਗ ਹੈ, ਗੱਲ ਕਰਦੇ ਸਾਡੇ ਨਾਲ Kumbra ਸਾਹਿਬ। ਹਾਲਾਂਕਿ 2-2 ਲੱਖ ਦੇ ਜਿਹੜੇ ਚੈੱਕ ਦਿੱਤੇ ਗਏ, ਲੇਕਿਨ ਇਹ ਜਿਹੜਾ ਘਾਟਾ ਹੁੰਦਾ ਕਦੇ ਨਾ ਪੂਰਾ ਹੋਣ ਵਾਲਾ ਹੁੰਦਾ, ਇਹਦਾ ਕੋਈ ਕੰਪਨਸੇਸ਼ਨ ਨਹੀਂ ਹੈ, ਬਟ ਫਿਰ ਵੀ ਕਾਨੂੰਨ ਦੇ ਤਹਿਤ ਜੋ ਮਾਲੀ ਮਦਦ ਤੁਹਾਨੂੰ ਲੱਗਦਾ ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਪਰਿਵਾਰ ਦਾ ਕੀ?
ਅਸੀਂ 2 ਲੱਖ 4 ਲੱਖ ਵਾਲੀ ਤਾਂ ਗੱਲ ਹੀ ਨਹੀਂ ਹੈਗੀ। ਸਾਡੀ ਤਾਂ ਗੱਲ ਇਹ ਹੈ ਵੀ ਇੱਕ ਤਾਂ ਜਿਹੜੀ ਉਹ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਏ, ਜਿਵੇਂ ਪਰਿਵਾਰ ਦਾ ਕਹਿਣਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਮੁੜ ਕੇ ਅਜਿਹਾ ਕ੍ਰਾਈਮ ਨਾ ਹੋਏ। ਦੂਜੀ ਜਿਹੜੀ ਬਹੁਤ ਮੰਦਭਾਗੀ ਜਿਹੜੀ ਮਾੜੀ ਘਟਨਾ ਵਾਪਰੀ ਹੈ, ਅਜਿਹਾ ਕੰਮ ਨਾ ਹੋਏ। ਤੀਜਾ ਜਿਹੜਾ ਅਸੀਂ ਮੁੱਖ ਮੰਤਰੀ ਨੂੰ ਡੀਸੀ ਰਾਹੀਂ ਮੰਗ ਪੱਤਰ ਭੇਜਿਆ, ਇਹਨਾਂ ਦੇ ਜਿਹੜੇ ਨੀਲੇ ਕਾਰਡ ਨੇ, ਇਹਨਾਂ ਦੀਆਂ ਵੋਟਾਂ ਨੇ, ਆਧਾਰ ਕਾਰਡ ਨੇ, ਉਹ ਕੱਟੇ ਜਾਣ ਤਾਂ ਕਿ ਇਹਨਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ। ਤੇ ਜੇ ਸੁੱਖ ਸਹੂਲਤਾਂ ਦੇਣਗੇ ਲੋਕ, ਸਰਕਾਰਾਂ ਸੁੱਖ ਸਹੂਲਤਾਂ ਦੇਣਗੀਆਂ ਤਾਂ ਇਹ ਲੋਕ ਵਧਣ ਫੁੱਲਣਗੇ। ਤੇ ਇੱਥੇ ਦੇ ਲੋਕਾਂ ਨੂੰ ਅਪੀਲ ਹੈ ਵੀ ਬਹੁਤ ਸ਼ਾਂਤਮਈ ਦਾ ਮਾਹੌਲ ਬਣਾ ਰੱਖੋ। ਅਸੀਂ ਨਹੀਂ ਕਹਿੰਦੇ ਦੰਗਾ ਫਸਾਦ ਹੋਵੇ, ਭੜਕੇ ਲੋਕ, ਪਰ ਲੋਕਾਂ ਨੂੰ ਜਿਹੜੀ ਹੈ ਸਰਕਾਰ, ਅਸੀਂ ਤਾਂ ਮੰਗ ਰੱਖਦੇ ਹਾਂ ਵੀ ਇਹ ਪਰਿਵਾਰ ਨੂੰ ਸਰਕਾਰੀ ਨੌਕਰੀ, ਇੱਕ ਇੱਕ ਪਰਿਵਾਰ ਨੂੰ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹਨਾਂ ਨੇ ਜਿਹੜਾ ਪਾਲਣ ਪੋਸ਼ਣ ਆਪਣੇ ਮਾਂ-ਬਾਪਾਂ ਦਾ ਕਰਨਾ ਸੀ। ਦੂਜਾ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜਿਹੜਾ 25 ਲੱਖ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਚੋਂ ਦੇਣਾ ਸੀ। ਤੀਜਾ ਜਿਹੜਾ SC ST act ਲੱਗਣਾ ਸੀ, ਅੱਜ ਜ਼ਿਲ੍ਹਾ ਭਲਾਈ ਅਫਸਰ ਦੀ ਡਿਊਟੀ ਸੀ, ਇਹਨੂੰ ਸੰਸਕਾਰ ਤੋਂ ਪਹਿਲਾਂ 4.25 ਲੱਖ ਰੁਪਏ ਦਾ ਚੈੱਕ ਅੱਜ ਸੰਸਕਾਰ ਤੋਂ ਪਹਿਲਾਂ ਮਿਲਣਾ ਚਾਹੀਦਾ ਜੀ, 4.25 ਲੱਖ ਬਾਅਦ ਚੋਂ ਮਿਲਣਾ ਚਾਹੀਦਾ ਸੀ। ਮੈਨੂੰ ਇਸ ਜ਼ਿਲ੍ਹੇ ਦੇ ਜ਼ਿਲ੍ਹਾ ਭਲਾਈ ਅਫਸਰ ਨਹੀਂ ਲੱਭਦਾ ਤੇ ਅੱਜ ਕਿੰਨੇ ਦਿਨ ਹੋ ਗਏ ਵੀ ਉਹ ਕਿੱਥੇ ਹੈ ਕਿੱਥੇ ਨਹੀਂ, ਨਾ ਹੀ ਡੀਸੀ ਨਾ ਹੀ ਜ਼ਿਲ੍ਹਾ ਭਲਾਈ ਅਫਸਰ। ਤਾਂ ਕਿ ਜਿਹੜੀ ਐਕਟ ਮੁਤਾਬਕ ਪ੍ਰੋਵੀਜ਼ਨ ਹੈ ਜੋ ਇਹਨਾਂ ਨੂੰ ਕੰਪਨਸੇਸ਼ਨ ਮਿਲਣਾ ਉਹ ਤੁਰੰਤ ਮਿਲਣਾ ਚਾਹੀਦਾ। ਅਸੀਂ ਹੁਣ ਆਹ ਦਮਨਪ੍ਰੀਤ ਦਾ ਜਿਹੜਾ ਐਤਵਾਰ ਨੂੰ ਭੋਗ ਰੱਖਿਆ, ਉਸ ਤੇ ਆ ਕੇ ਸਾਡੇ ਸਾਰਾ ਪ੍ਰਸ਼ਾਸਨ ਨੂੰ ਅਪੀਲ ਹੈ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਵੇ ਤੇ ਜੋ ਵੀ ਸਰਕਾਰ ਨੇ ਕੰਪਨਸੇਸ਼ਨ ਦੇਣਾ ਜਾਂ ਮਾਲੀ ਸਹਾਇਤਾ ਦੇਣੀ ਹੈ ਉਸ ਭੋਗ ਦੇ ਦੋਨੇ ਪਰਿਵਾਰਾਂ ਨੂੰ ਇੱਕ ਬਰਾਬਰ ਦਿੱਤੀ ਜਾਵੇ। ਅਸੀਂ ਕਿਸੇ ਦੇ ਉਹ ਨਹੀਂ ਹੈ, ਦੋਨੇ ਮੁੰਡਿਆਂ ਦਾ ਕਤਲ ਹੋਇਆ, ਦੋਨੇ ਇਕੱਠੇ ਸੀ, ਇਕੱਠੇ ਦੋਸਤ ਸੀ, ਇੱਕੇ ਪਿੰਡ ਦੇ ਸੀ, ਇੱਕੇ ਦੋਸ਼ੀ ਨੇ, ਇੱਕੇ FIR ਹੈ।
ਠੀਕ ਹੈ। ਸੋ ਫਿਲਹਾਲ ਪਰਿਵਾਰ ਦੇ ਵੱਲੋਂ ਜਾਂ ਹੋਰ, ਕਿਉਂਕਿ ਅਸੀਂ ਦੇਖਿਆ ਤਮਾਮ ਜਿਹੜੇ ਪਿੰਡ ਦੇ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇਕੱਠ ਕੀਤਾ ਗਿਆ ਔਰ ਕੋਸ਼ਿਸ਼ ਕੀਤੀ ਗਈ ਤਾਂ ਜੋ ਸਰਕਾਰ ਦੇ ਨਾਲ ਮਿਲ ਕੇ ਜਾਂ ਸਰਕਾਰ ਦੇ ਨਾਲ ਗੱਲਬਾਤ ਕਰਕੇ ਜਿਹੜੀ ਬਣਦੀ ਜਿਹੜੀ ਕਾਰਵਾਈ ਹੈ ਉਹ ਵੀ ਹੋਵੇ, ਪ੍ਰਸ਼ਾਸਨ ਦੇ ਉੱਤੇ ਜਿਹੜਾ ਦਬਾਅ ਪਾਇਆ ਜਾ ਸਕੇ ਔਰ ਨਾਲ ਹੀ ਸਰਕਾਰ ਦੇ ਵੱਲੋਂ ਜਿਹੜੀ ਇੱਕ ਮਾਲੀ ਸਹਾਇਤਾ ਹੈ ਉਹ ਵੀ ਨਾਲ ਦੀ ਨਾਲ ਦਿੱਤੀ ਜਾ ਸਕੇ। ਸੋ ਫਿਲਹਾਲ ਪਰਿਵਾਰ ਔਰ ਪਿੰਡ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਗਮਗੀਨ ਹੈ ਔਰ ਪਰਿਵਾਰਕ ਮੈਂਬਰਾਂ ਦਾ ਵੀ ਤੁਸੀਂ ਜਿਸ ਤਰੀਕੇ ਹਾਲ ਦੇਖਿਆ ਔਰ ਅਸੀਂ ਦੇਖ ਰਹੇ ਸੀ ਕਿ ਪਰਿਵਾਰ ਜਿਹੜਾ ਉਹ ਇਸ ਉਮੀਦ ਦੇ ਵਿੱਚ ਸੀ, ਪਹਿਲਾਂ 2 ਦਿਨ ਤੋਂ ਅਸੀਂ ਹਸਪੀਟਲ ਦੇ ਵਿੱਚ ਵੀ ਦੇਖ ਰਹੇ ਸੀ, ਬਾਹਰ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਬਣੇ ਹੋਏ ਸੀ ਔਰ ਉਮੀਦ ਦੇ ਵਿੱਚ ਸੀ ਕਿ ਉਹਨਾਂ ਦਾ ਜਿਹੜਾ ਬੱਚਾ ਹੈ ਉਹ ਠੀਕ ਹੋ ਕੇ ਘਰ ਵਾਪਸ ਆ ਸਕਦਾ, ਲੇਕਿਨ ਫਿਲਹਾਲ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਸੋ ਅਜਿਹੇ ਦੇ ਵਿੱਚ ਹੁਣ ਪਰਿਵਾਰ ਦੇ ਨਾਲ ਹਰ ਕੋਈ ਪਿੰਡ ਦੇ ਜਿਹੜੇ ਹੋਰ ਲੋਕ ਨੇ ਉਹ ਖੜੇ ਨੇ ਔਰ ਪਰਿਵਾਰ ਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਫਿਲਹਾਲ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਮੁਲਜ਼ਮ ਨੇ, ਜਿਹੜੇ ਦੋ ਹੋਰ ਫਰਾਰ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਫੜਿਆ ਜਾਏ ਔਰ ਪਰਿਵਾਰ ਦੇ ਨਾਲ ਜਿਹੜਾ ਹੈ ਉਹ ਇਨਸਾਫ ਹੋਣਾ ਚਾਹੀਦਾ ਹੈ। ਸੀ ਬੱਚੇ ਦਾ ਕਿਸ ਤਰੀਕੇ
ਬਹੁਤ ਚੰਗਾ ਸੀ ਜੀ, ਬਹੁਤ ਸਾਡੇ ਨਾਲ ਤਾਂ ਬਹੁਤ ਪਿਆਰ ਨਾਲ ਬੋਲਦਾ ਸੀ ਜੀ। ਮੈਂ ਉਹਨਾਂ ਦੀ ਦਾਦੀ ਵੀ ਲੱਗਦੀ ਹਾਂ। ਹਾਂਜੀ, ਸਾਡਾ ਹੀ ਆਪਣਾ ਹੀ ਬੱਚਾ ਸੀ, ਪਰ ਜਿਵੇਂ ਉਹਦੇ ਨਾਲ ਹੋਇਆ ਸਾਨੂੰ ਬੜਾ ਦੁੱਖ ਹੈ ਜੀ। ਅਸੀਂ ਤਾਂ ਬਹੁਤ ਪ੍ਰੇਅਰ ਕੀਤੀ ਹੈ ਵੀ ਇਹ ਠੀਕ ਹੋ ਕੇ ਘਰੇ ਆਏ, ਪਰ ਅੱਜ ਪਤਾ ਲੱਗਿਆ ਸਾਨੇ ਕਿਸੇ ਨੇ ਵੀ ਖਾਣਾ ਵੀ ਨਹੀਂ ਖਾਇਆ। ਸਾਡੀ ਪੂਰੇ ਵਿਹੜੇ 'ਚ ਕਿਸੇ ਦਾ ਘਰ ਖਾਣਾ ਨਹੀਂ ਬਣਿਆ। ਹਾਂਜੀ, ਬਹੁਤ ਦੁੱਖ ਹੈ ਜੀ। ਬੱਚਾ ਬਹੁਤ ਨਾਈਸ ਸੀ, ਕੰਮ ਕਰਦਾ ਸੀ, ਆਪਣੇ ਘਰ ਤੱਕ ਮਤਲਬ ਰੱਖਦਾ ਸੀ। ਇੱਕ ਉਹਨੂੰ ਕਬੂਤਰਾਂ ਦਾ ਬੜਾ ਸ਼ੌਂਕ ਹੁੰਦਾ ਸੀ, ਕਬੂਤਰ ਬਹੁਤ ਉਡਾਉਂਦਾ ਹੁੰਦਾ ਸੀ। ਪਰ ਇੱਕ ਇਹ ਹੈ ਵੀ ਹੁਣ ਉਹਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ, ਜਿਵੇਂ ਉਹ ਸਾਡੇ ਨਾਲ ਸਾਰਾ ਦਿਨ ਹੱਸਣਾ ਖੇਡਣਾ, ਸਾਨੂੰ ਛੇੜ ਕੇ ਲੰਘਣਾ। ਬਸ ਆਹੀ ਸਾਨੂੰ ਦੁੱਖ ਹੈ ਵੀ ਹੁਣ ਸਾਡੇ ਵਿੱਚ ਹੈ ਨਹੀਂ।
ਔਰ ਜਦੋਂ ਇਹ ਗੱਲ ਚੱਲਦੀ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਇੱਥੇ ਆ ਕੇ ਰਹਿ ਰਹੇ ਨੇ, ਹੋਰ ਸਟੇਟਸ ਤੋਂ ਲੋਕ ਇੱਥੇ ਆ ਕੇ ਰਹਿ ਰਹੇ ਨੇ, ਕਿ ਉਹਨਾਂ ਦੀ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ,
Kumbra ਦੇ ਵਿੱਚ ਬਹੁਤ ਸਾਰੇ ਲੋਕ ਰਹਿ ਰਹੇ ਹੈ।
ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਜੀ। ਵੈਰੀਫਿਕੇਸ਼ਨ ਜ਼ਰੂਰ ਕਰਾਓ ਜੀ। ਉਹਨਾਂ ਦਾ ਕੋਈ ਪਤਾ ਨਹੀਂ ਉਹ ਕਿੱਥੇ ਤੋਂ ਆਏ ਆ ਜੀ। ਜੇ ਉਹ ਪਤਾ ਕਈਆਂ ਦੇ ਆਧਾਰ ਕਾਰਡ ਉਰੇ ਦੇ ਆ, ਉਹ ਰੱਦ ਹੋਣ ਜਾਣੇ ਜ਼ਰੂਰੀ ਹੈ ਜੀ, ਰੱਦ ਹੋ ਜਾਣੇ ਚਾਹੀਦੇ।
ਹੂੰ ਹੂੰ
ਬਾਕੀ ਦੇਖੋ ਜੀ, ਹੁਣ ਜਿਹੜੇ ਵੀ ਹੁਣ ਕਿਰਾਏਦਾਰ ਆ, ਇਹਨਾਂ ਦੀ ਜਦ ਤੱਕ ਵੈਰੀਫਿਕੇਸ਼ਨ ਨਹੀਂ ਹੁੰਦੀ, ਜਦ ਤੱਕ ਇਹਨਾਂ ਨੂੰ ਕਹੀ ਜਾਣਾ ਚਾਹੀਦਾ ਵੀ ਆਪਣਾ ਕੰਮ ਕਮਰੇ ਖਾਲੀ ਹੋ ਜੇ, ਠੀਕ ਹੈ ਨਾ ਜੀ?
ਠੀਕ ਹੈ।
ਹਾਂਜੀ, ਬਾਕੀ ਬਹੁਤ ਚਲੇ ਗਏ ਜੀ, ਬਹੁਤ ਚਲੇ ਗਏ ਕਮਰੇ ਖਾਲੀ ਕਰਕੇ।
ਅੱਛਾ, ਅਸੀਂ ਇੱਕ ਚੀਜ਼ ਹੋਰ ਵੀ ਦੇਖੀ, ਕਿਉਂਕਿ ਜਿੰਨੇ ਦਿਨ ਤੋਂ ਅਸੀਂ ਇੱਥੇ ਬਣੇ ਹੋਏ ਸੀ, ਪਹਿਲਾਂ ਅਸੀਂ ਦੇਖਿਆ ਪ੍ਰੋਟੈਸਟ ਜਿਹੜਾ ਹੈ ਉਹ ਵੀ ਕੀਤਾ ਜਾ ਰਿਹਾ ਸੀ ਜਦੋਂ ਦਮਨਪ੍ਰੀਤ ਦੀ ਮੌਤ ਹੋਈ ਸੀ, ਮੌਕੇ ਤੇ ਉਹਦੀ ਮੌਤ ਹੋ ਗਈ। ਸੋ ਉਸ ਤੋਂ ਬਾਅਦ ਪੁਲਿਸ ਨੇ ਬੜੀ ਜਲਦੀ ਅਸੀਂ ਦੇਖਿਆ ਕਿ ਕਾਰਵਾਈ ਵੀ ਕੀਤੀ, ਪੁਲਿਸ ਨੇ ਅਰੈਸਟ ਕੀਤੇ ਜਿਹੜੇ ਮੁਲਜ਼ਮ ਨੇ। ਸੋ ਉਹ ਕਾਰਵਾਈ ਦੇ ਨਾਲ ਪਰਿਵਾਰ ਕਿੰਨਾ ਕੁ ਸੰਤੁਸ਼ਟ ਹੈ, ਲੋਕ ਕਿੰਨੇ ਕੁ ਸੰਤੁਸ਼ਟ ਨੇ?
ਨਹੀਂ ਜੀ, ਬਹੁਤ ਨਹੀਂ, ਕਮੀ ਪੂਰੀ ਥੋੜੀ ਹੋ ਜਾਏਗੀ ਬੱਚੇ ਦੀ, ਜੋ ਮਾਂ ਹੈ।
ਪਰ ਖੈਰ ਚਲੋ, ਪੁਲਿਸ ਦਾ ਜਿਹੜਾ ਕੰਮ ਹੈ, ਪੁਲਿਸ ਦਾ ਕੰਮ ਹੈ।
ਹਾਂਜੀ, ਉਹ ਕੰਮ ਬਹੁਤ ਵਧੀਆ ਕੀਤਾ ਜੀ ਪੁਲਿਸ ਵਾਲਿਆਂ ਨੇ, ਚਲੋ ਪਕੜੇ, ਬਹੁਤ ਵਧੀਆ ਕੀਤਾ। ਪਰ ਹੁਣ ਜਿਹੜਾ ਕੰਮ ਹੈ ਇਹਦੇ ਨਾਲ ਥੋੜਾ ਇਨਸਾਫ ਵੀ ਜ਼ਰੂਰੀ ਹੈ ਜੀ।
ਹੂੰ
ਇਹਨੂੰ ਵੀ ਇਨਸਾਫ ਮਿਲਣਾ ਚਾਹੀਦਾ ਜੀ, ਕਿਉਂਕਿ ਇਹਨੂੰ ਇਨਸਾਫ ਨਹੀਂ ਹਲੇ ਮਿਲਿਆ, ਇਸ ਬੱਚੇ ਨੂੰ ਨਹੀਂ ਮਿਲਿਆ।
ਠੀਕ ਹੈ। ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਕਿਉਂਕਿ ਮ੍ਰਿਤਕ ਜਿਹੜੇ ਦੇਹ ਜਿਹੜੀ ਹੈ ਉਸ ਨੂੰ ਕ੍ਰੀਮੇਸ਼ਨ ਵਾਸਤੇ ਕ੍ਰੀਮੇਸ਼ਨ ਗਰਾਊਂਡ ਲਿਜਾਇਆ ਜਾਏਗਾ। ਔਰ ਇਸ ਵਕਤ ਦਾ ਜਿਹੜਾ ਮਾਹੌਲ ਹੈ, ਵਾਕਈ ਅਜਿਹੇ ਮੌਕੇ ਦੇ ਉੱਤੇ ਸ਼ਬਦ ਜਿਹੜੇ ਹੈ ਖਤਮ ਹੋ ਜਾਂਦੇ ਨੇ ਕਿ ਆਖਿਰ ਦੁੱਖ ਜਿਹੜਾ ਹੈ ਕਿਹਨਾਂ ਸ਼ਬਦਾਂ ਦੇ ਨਾਲ ਵਿਅਕਤ ਕੀਤਾ ਜਾਵੇ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇਹੋ ਜਿਹੇ ਮੌਕੇ ਹੁੰਦੇ ਨੇ, ਜਦੋਂ ਅਣਾਈ ਮੌਤ ਕੋਈ ਮਰਦਾ, ਖਾਸ ਤੌਰ ਤੇ ਜਦੋਂ ਕਤਲ ਕਿਸੇ ਦਾ ਹੁੰਦਾ, ਤਾਂ ਉਸ ਮੌਕੇ ਪਰਿਵਾਰ ਦੇ ਲਈ ਸਬਰ ਕਰਨਾ ਵੀ ਉਨਾ ਹੀ ਔਖਾ ਹੋ ਜਾਂਦਾ ਕਿ ਆਖਿਰ ਕਿਸ ਤਰੀਕੇ ਉਹ ਮੰਨਣ ਕਿ ਉਹਨਾਂ ਦਾ ਜਿਹੜੇ ਪਰਿਵਾਰਿਕ ਜਨ ਜਾਂ ਉਹਨਾਂ ਦੇ ਬਲੱਡ ਜਿਹੜੇ ਨੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਔਰ ਇਸ ਮੌਕੇ ਇਹ ਜਿਹੜੀ ਹੈ ਤਸਵੀਰਾਂ 'ਚ ਦਿੱਤੀ, ਇਸ ਵਕਤ ਸਾਡੇ ਲਈ ਬਹੁਤ ਔਖੇ ਸ਼ਬਦ ਨਿਕਲ ਰਹੇ ਨੇ ਕਿ ਆਖਿਰ ਕਿਵੇਂ ਪਰਿਵਾਰ ਦੇ ਨਾਲ ਦੁੱਖ ਵੰਡਾ ਸਕੀਏ, ਕਿਉਂਕਿ ਇਹ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ ਕਿ ਕਤਲ ਦੀ ਭੇਟ ਚੜਿਆ ਇਹ ਨੌਜਵਾਨ, ਜਿਸ ਨੇ ਹਲੇ ਬਹੁਤ ਦੁਨੀਆ ਦੇਖਣੀ ਸੀ, ਮਾਪਿਆਂ ਦੇ ਸੁਪਨੇ ਪੂਰੇ ਕਰਨੇ ਸੀ, ਆਪਣੀ ਜ਼ਿੰਦਗੀ ਸਵਾਰਨੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਸੋ ਫਿਲਹਾਲ ਉਸ ਘਟਨਾ ਦਾ ਸ਼ਿਕਾਰ ਹੋਏ ਉਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕ੍ਰੀਮੇਸ਼ਨ ਦੇ ਵਾਸਤੇ ਇਸ ਵਕਤ ਕ੍ਰੀਮੇਸ਼ਨ ਵੈਨ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਔਰ ਤਸਵੀਰਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਮਾਪੇ ਜਿਹੜੇ ਸੀ ਇੱਥੇ ਮੌਜੂਦ ਸੀ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ ਔਰ ਆਖਰੀ ਵਾਰ ਫੇਰ ਤੋਂ ਦੁਬਾਰਾ ਦੇਖਣ ਵਾਸਤੇ ਪਿੱਛੇ ਭੱਜਣ ਦੀ ਕੋਸ਼ਿਸ਼ ਜਿਹੜੀ ਹੈ, ਪਿੱਛੇ ਉਹਨਾਂ ਦੇ ਨਾਲ ਜਾਣ ਦੀ ਕੋਸ਼ਿਸ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ ਵੀ ਇਸ ਵਕਤ ਜਿਹੜੇ ਉਹਨਾਂ ਦੇ ਬਹੁਤ ਕਰੀਬੀ ਮਾਂ-ਬਾਪ ਜਾਂ ਹੋਰ ਜਿਹੜੇ ਰਿਸ਼ਤੇਦਾਰ ਨੇ ਉਹ ਨਾਲ ਸੀ, ਉਹ ਫਿਲਹਾਲ ਨਾਲ ਜਾਣ ਦੀ ਤਾਕ ਦੇ ਵਿੱਚ ਨੇ ਤਾਂ ਜੋ ਇੱਕ ਵਾਰ ਫੇਰ ਤੋਂ ਉਹ ਆਪਣੇ ਬੱਚੇ ਨੂੰ ਆਖਰੀ ਵਾਰ ਦੇਖ ਸਕਣ। ਜੀ।
ਔਰ ਕ੍ਰੀਮੇਸ਼ਨ ਵੈਨ ਜਿਹੜੀ ਇਸ ਵਕਤ ਇੱਥੋਂ ਨਿਕਲ ਵੀ ਰਹੀ ਹੈ ਔਰ ਪੁਲਿਸ ਬਲ ਜਿਹੜਾ ਕਾਫੀ ਮਾਤਰਾ ਦੇ ਵਿੱਚ ਤੈਨਾਤ ਹੈ, ਕਿਉਂਕਿ ਸਥਿਤੀ ਜਿਹੜੀ ਹੈ ਉਹ ਬੇਕਾਬੂ ਹੋਣ ਦੇ ਆਸਾਰ ਲੱਗ ਰਹੇ ਸੀ ਔਰ ਪੁਲਿਸ ਨੂੰ ਵੀ ਕਿਤੇ ਨਾ ਕਿਤੇ ਇਤਲਾਹ ਮਿਲ ਰਹੀ ਸੀ ਕਿ ਪਰਿਵਾਰ ਦੇ ਵਿੱਚ ਰੋਸ਼ ਹੈ ਔਰ ਹੋ ਸਕਦਾ ਹੈ ਜਿਸ ਤਰੀਕੇ ਜਦੋਂ ਦਮਨ ਦੀ ਮੌਤ ਹੋਈ ਸੀ ਉਦੋਂ ਕਾਫੀ ਵੱਡਾ ਧਰਨਾ ਜਿਹੜਾ ਹੈ ਉਹ ਲੱਗਾ ਸੀ ਔਰ ਉੱਥੇ ਲੋਕਾਂ ਨੇ ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਉੱਥੇ ਰੱਖ ਕੇ ਪ੍ਰਦਰਸ਼ਨ ਕੀਤਾ ਸੀ। ਸੋ ਇਸ ਕਰਕੇ ਜਿਹੜਾ ਹੈ ਉਹਨਾਂ ਦੀ ਇਹ ਕੋਸ਼ਿਸ਼ ਸੀ ਕਿ ਸਥਿਤੀ ਤੇ ਕਾਬੂ ਪਾਇਆ ਜਾ ਸਕੇ ਔਰ ਇਸੇ ਕਰਕੇ ਪੁਲਿਸ ਬਲ ਜਿਹੜਾ ਹੈ ਇੱਥੇ ਤੈਨਾਤ ਹੈ ਤਾਂ ਜੋ ਕੋਈ ਵੀ ਅਜਿਹੀ ਸਥਿਤੀ ਪੈਦਾ ਨਾ ਹੋਵੇ ਜਿਸ ਤੇ ਕਾਬੂ ਨਾ ਪਾਇਆ ਜਾ ਸਕੇ। ਸੋ ਇਸ ਵਕਤ ਬਹੁਤ ਹੀ ਗਮਗੀਨ ਮਾਹੌਲ ਪਿੰਡ ਦੇ ਵਿੱਚ, ਕਿਉਂਕਿ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਇੱਥੋਂ ਰਵਾਨਾ ਕਰ ਰਹੇ ਨੇ ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਔਰ ਇਹ ਜਿਹੜੇ ਪਰਿਵਾਰਕ ਮੈਂਬਰ ਚਾਹੇ ਕਹਿ ਲਈਏ ਜਿਨ੍ਹਾਂ ਇਹ ਜਿਹੜੇ ਹੰਝੂ ਨੇ ਰੁਕਣ ਦਾ ਨਾਮ ਨਹੀਂ ਲੈ ਰਹੇ ਔਰ ਇਹ ਤਸਵੀਰਾਂ ਦਿਖਾਣ ਵੇਲੇ ਵੀ ਜਿਹੜਾ ਹੈ ਮਨ ਜਿਹੜਾ ਹੈ ਬਹੁਤ ਝੰਜੋੜਿਆ ਜਾ ਰਿਹਾ ਔਰ ਇਹ ਲੋਕ ਜਿਹੜੇ ਨੇ ਇਸ ਵਕਤ ਵਿਰਲਾਪ ਕਰਦੇ ਹੋਏ ਦੇਖੇ ਨਹੀਂ ਜਾ ਰਹੇ ਔਰ ਬਹੁਤ ਔਖਾ ਅਸੀਂ ਕਹਿ ਸਕਦੇ ਹਾਂ ਸਮਾਂ ਸਾਡੇ ਲਈ ਵੀ ਹੁੰਦਾ ਹੈ ਕਈ ਵਾਰ, ਲੇਕਿਨ ਇਹ ਜਿਹੜੀਆਂ ਅੱਖਾਂ ਨੂੰ ਝੰਜੋੜਨ ਵਾਲੀਆਂ ਜਿਹੜੀ ਤਸਵੀਰਾਂ ਨੇ, ਦਿਲ ਨੂੰ ਕੰਬਾਉਣ ਵਾਲੀਆਂ ਤਸਵੀਰਾਂ ਨੇ ਇਸ ਵਕਤ, ਕਿਉਂਕਿ ਉਹਨਾਂ ਦਾ ਬੱਚਾ ਜਿਹੜਾ ਹੈ ਹਮੇਸ਼ਾ ਦੇ ਲਈ ਇੱਥੋਂ ਜਾ ਚੁੱਕਾ ਹੈ, ਸ਼ਾਇਦ ਕਦੀ ਉਹਨਾਂ ਨੂੰ ਇਹ ਜਿਹੜਾ ਅਹਿਸਾਸ ਹੈ ਨਹੀਂ ਹੋਏਗਾ। ਜੀ, ਦਿਲਪ੍ਰੀਤ ਜਿਹੜੇ ਨੇ ਉਹ ਦੋ ਭਰਾ ਤੇ ਦੋ ਭੈਣਾਂ ਨੇ ਔਰ ਦਿਲਪ੍ਰੀਤ ਜਿਹੜੇ ਨੇ ਉਹ ਛੋਟਾ, ਹਾਲਾਂਕਿ ਕਹਿ ਰਹੇ ਸੀ ਕਿ ਦਿਲਪ੍ਰੀਤ ਜਿਹੜੇ ਪਰਿਵਾਰ ਦੇ ਵਿੱਚ ਇੱਕੋ ਇੱਕ ਕਮਾਈ ਦਾ ਸਾਧਨ ਰੱਖ ਲਓ ਜਾਂ ਕਹਿ ਲਓ ਇੱਕੋ ਇੱਕ ਜਿਹੜੇ ਕਿ ਕੰਮ ਕਰ ਰਹੇ ਸੀ, ਜਿਹਦੇ ਨਾਲ ਪਰਿਵਾਰ ਦਾ ਜਿਹੜਾ ਥੋੜਾ ਬਹੁਤ ਗੁਜ਼ਾਰਾ ਵੀ ਜਿਹੜਾ ਹੈ ਉਹ ਚੱਲ ਰਿਹਾ ਸੀ। ਸੋ ਇਸ ਕਰਕੇ ਜਿਹੜਾ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਜਿਹੜਾ ਦੁੱਖ ਹੈ ਉਹ ਮਹਿਸੂਸ ਹੋ ਰਿਹਾ, ਕਿਉਂਕਿ ਜਦੋਂ ਘਰ ਦੇ ਵਿੱਚ ਕਮਾਉਣ ਵਾਲਾ ਜਿਹੜਾ ਇੱਕੋ ਇੱਕ ਵਿਅਕਤੀ ਜਿਹੜਾ ਦੁਨੀਆ ਤੋਂ ਚਲਾ ਜਾਏ ਤਾਂ ਜਿਹੜਾ ਇੱਕ ਕਹਿ ਸਕਦੇ ਹਾਂ ਸਪੋਰਟ ਸਿਸਟਮ ਜਿਹੜਾ ਹੈ ਉਹ ਵੀ ਹਿੱਲ ਜਾਂਦਾ ਹੈ। ਔਰ ਇਸ ਵਕਤ ਦਿਲਪ੍ਰੀਤ ਦੇ ਇਹ ਜਿਹੜੇ ਪਰਿਵਾਰਕ ਮੈਂਬਰ ਨੇ ਜਿਹੜੇ ਜਿਨ੍ਹਾਂ ਨੇ ਹਮੇਸ਼ਾ ਦੇ ਲਈ ਦਿਲਪ੍ਰੀਤ ਨੂੰ ਖੋ ਦਿੱਤਾ ਹੈ ਔਰ ਅਸੀਂ ਦੇਖਿਆ ਸੀ ਹਸਪਤਾਲ ਦੇ ਬਾਹਰ ਇਹ ਦਿਲਪ੍ਰੀਤ ਦੇ ਨਾਨੀ ਨੇ ਜਿਹੜੇ ਕਿ ਕਈ ਦਿਨ, ਜਿਸ ਦਿਨ ਤੋਂ ਦਿਲਪ੍ਰੀਤ ਜਿਹੜੇ ਨੇ ਜ਼ਖਮੀ ਸੀ।
ਪਾਲਿਆ, ਨਲਾਇਆ ਧੁਲਾਇਆ, ਮੇਰੇ ਆਪਣਾ ਬੱਚੇ, ਮੇਰਾ ਬੱਚਾ ਚਲੇ ਗਿਆ।
ਹਿੰਮਤ ਜਿਹੜੀ ਹੈ, ਹਿੰਮਤ ਜਿਹੜੀ ਹੈ ਰੱਖਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਅਜਿਹੇ ਮੌਕੇ ਦੇ ਵਿੱਚ, ਕਿਉਂਕਿ ਹੋਰ ਕੋਈ ਇਸ ਵਕਤ ਜਿਹੜਾ ਹੈ ਰਸਤਾ ਨਹੀਂ ਲੱਭਦਾ, ਕਿਉਂਕਿ ਆਪਣੇ ਬੱਚੇ ਨੂੰ ਖੋਣਾ ਸਭ ਤੋਂ ਵੱਡਾ ਨੁਕਸਾਨ ਜਿਸ ਦੀ ਕਦੇ ਭਰਪਾਈ ਨਹੀਂ ਹੋ ਸਕਦੀ। ਇਹ ਉਹ ਨੁਕਸਾਨ ਹੈ ਜਿਸ ਦੀ ਭਰਪਾਈ ਚਾਹੇ ਸਰਕਾਰੀ ਸਹਾਇਤਾ ਮਿਲੇ, ਚਾਹੇ ਪਰਿਵਾਰ ਦੇ ਵਿੱਚ ਹੋਰ ਸਰਕਾਰੀ ਮਦਦ ਮਿਲ ਜਾਏ, ਕਿਸੇ ਵੀ ਤਰੀਕੇ ਦੇ ਨਾਲ ਉਹ ਭਰਪਾਈ ਜਿਹੜੀ ਹੈ ਜਦੋਂ ਇਨਸਾਨ, ਜਦੋਂ ਘਰ ਦਾ ਬੱਚਾ ਜਿਹੜਾ ਹੈ ਚਲਾ ਜਾਏ ਤਾਂ ਉਸ ਨੁਕਸਾਨ ਦੀ ਭਰਪਾਈ ਕਦੇ ਨਹੀਂ ਹੋ ਸਕਦੀ। ਔਰ ਇਸ ਵਕਤ ਪਰਿਵਾਰ ਦਾ ਹਾਲ ਵੀ ਤੁਸੀਂ ਦੇਖਿਆ, ਉਹਨਾਂ ਦੇ ਨਾਨੀ ਜਿਹੜੇ ਨੇ ਉਹ ਸਾਡੇ ਨਾਲ ਖੜੇ ਸੀ ਔਰ ਬੜੇ ਕੰਬਾਊ ਸ਼ਬਦਾਂ ਦੇ ਨਾਲ ਉਹ ਕਹਿ ਰਹੇ ਸੀ ਕਿ ਬਹੁਤ ਛੋਟਾ ਸੀ ਜਦੋਂ ਤੋਂ ਉਹ ਉਹਨਾਂ ਦੀ ਗੋਦੀ ਵਿੱਚ ਖੇਡਿਆ, ਵੱਡਾ ਹੋਇਆ ਤੇ ਬਹੁਤ ਸੁਪਨੇ ਉਹਨਾਂ ਦੇ ਸੀ ਕਿ ਵੱਡਾ ਹੋ ਕੇ ਉਹ ਪਰਿਵਾਰ ਦੇ ਲਈ ਕੁਝ ਕਰੇਗਾ, ਲੇਕਿਨ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਸੋ ਇਸ ਕਰਕੇ ਇਹ ਬੜੀਆਂ ਭਾਵੁਕ ਔਰ ਦਿਲ ਝੰਜੋੜਨ ਵਾਲੀ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਦੇਖਣੀਆਂ ਪੈ ਰਹੀਆਂ ਨੇ। ਔਰ ਜਿਸ ਦਿਨ ਤੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉਸੇ ਦਿਨ ਤੋਂ ਮਾਪਿਆਂ ਨੂੰ ਜ਼ਰੂਰ ਇੱਕ ਆਸ ਜ਼ਰੂਰ ਸੀ, ਜਦੋਂ ਡਾਕਟਰ ਜਿਹੜੇ ਨੇ ਕਹਿ ਰਹੇ ਸੀ ਕਿ ਉਹਨਾਂ ਦੇ ਬਚਣ ਦੇ ਚਾਂਸ ਬੇਸ਼ੱਕ ਨੇ, ਬੇਸ਼ੱਕ ਘੱਟ ਨੇ, ਲੇਕਿਨ ਪੂਰੀ ਕੋਸ਼ਿਸ਼ ਉਹਨਾਂ ਨੂੰ ਬਚਾਉਣ ਦੀ ਹੋ ਰਹੀ ਹੈ, ਲੇਕਿਨ ਅਜਿਹਾ ਨਹੀਂ ਹੋਇਆ ਔਰ ਮਾਪਿਆਂ ਨੂੰ ਜਿਹੜੀ ਇਹ ਦੁਖਦ ਖਬਰ ਸੁਣਨੀ ਵੀ ਪਈ ਔਰ ਝੱਲਣੀ ਵੀ ਪਈ। ਸੋ ਇਸੇ ਕਰਕੇ ਪੂਰੇ ਪਿੰਡ ਦੇ ਵਿੱਚ, ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਦੇਖਿਆ ਜਦੋਂ ਦਮਨ ਦੀ ਮੌਤ ਹੋਈ, ਉਦੋਂ ਵੀ ਕਈ ਦਿਨ ਲਾਸ਼ ਜਿਹੜੀ ਹੈ ਉਸ ਨੂੰ ਏਅਰਪੋਰਟ ਰੋਡ ਤੇ ਅਸੀਂ ਦੇਖਿਆ ਰੱਖ ਕੇ ਪ੍ਰੋਟੈਸਟ ਕੀਤਾ ਗਿਆ। ਉਸ ਤੋਂ ਬਾਅਦ ਪਰਿਵਾਰ ਨੂੰ ਵੀ, ਉਸ ਪਰਿਵਾਰ ਨੂੰ ਵੀ ਮਾਲੀ ਮਦਦ ਜਿਹੜੀ ਹੈ ਸਰਕਾਰ ਦੇ ਦੁਆਰਾ ਦਿੱਤੀ ਗਈ। ਔਰ ਹੁਣ ਅੱਜ ਦਮਨ ਦਾ ਹੀ ਦੋਸਤ ਦਿਲਪ੍ਰੀਤ, ਔਰ ਇਹਨਾਂ ਦੋਸਤਾਂ ਨੇ ਸ਼ਾਇਦ ਕਦੇ ਹੀ ਨਹੀਂ ਸੋਚਿਆ ਹੋਵੇਗਾ, ਜਦੋਂ ਛੋਟੇ ਹੁੰਦਿਆਂ ਇਸ ਉਮਰ ਦੇ ਪੜਾਅ ਦੇ ਵਿੱਚ ਪਹੁੰਚੇ ਹੋਣਗੇ ਤੇ ਇਕੱਠੇ ਖੇਡੇ ਹੋਣਗੇ, ਇਕੱਠੇ ਪੜ੍ਹੇ ਹੋਣਗੇ, ਹਾਲਾਂਕਿ ਦੱਸਿਆ ਜਾ ਰਿਹਾ ਕਿ ਕੰਮ ਵੀ ਇਕੱਠੇ ਹੀ ਕਰਦੇ ਸੀ, ਲੇਕਿਨ ਸ਼ਾਇਦ ਇਹ ਨਹੀਂ ਪਤਾ ਹੋਵੇਗਾ ਕਿ ਕੁਝ ਦਿਨਾਂ ਦੇ ਵਕਫੇ ਤੇ ਉਹ ਸੰਸਾਰ ਨੂੰ ਵੀ ਇਕੱਠੇ ਹੀ ਅਲਵਿਦਾ ਕਰ ਜਾਣਗੇ। ਸੋ ਇਹ ਹੋਰ ਵੀ ਜ਼ਿਆਦਾ ਦੁਖਦਾਇਕ ਹੋ ਜਾਂਦਾ। ਦੋਵੇਂ ਪਰਿਵਾਰ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਤੇ ਇਸ ਵਕਤ ਦੁੱਖਾਂ ਦਾ ਪਹਾੜ ਹੈ। ਔਰ ਪਿੰਡ ਦੇ ਵਿੱਚ ਇਸ ਵਕਤ ਜਿਹੜਾ ਮਾਹੌਲ ਹੈ, ਪਰਿਵਾਰਕ ਮੈਂਬਰਾਂ ਦਾ ਤਾਂ ਜ਼ਾਹਿਰ ਜਿਹੀ ਗੱਲ ਹੈ, ਲੇਕਿਨ ਹੋਰ ਜਿਹੜੇ ਲੋਕ ਇੱਥੇ ਮੌਜੂਦ ਨੇ, ਆਸ-ਪਾਸ ਰਹਿੰਦੇ ਸੀ, ਜਿਨ੍ਹਾਂ ਨੇ ਬੱਚਿਆਂ ਨੂੰ ਛੋਟੇ ਤੋਂ ਵੱਡੇ ਹੁੰਦਿਆਂ ਦੇਖਿਆ, ਉਹਨਾਂ ਦਾ ਵੀ ਇਸ ਵਕਤ ਜਿਹੜਾ ਹੈ ਕਾਫੀ ਅਸੀਂ ਦੇਖ ਰਹੇ ਹਾਂ ਲੋਕ ਭਾਵੁਕ ਵੀ ਨੇ। ਇੱਥੋਂ ਤੱਕ ਕਿ ਪੂਰਾ ਪਿੰਡ ਜਿਹੜਾ ਹੈ ਹਮਦਰਦੀ ਦੇਣ ਦੇ ਲਈ ਪਰਿਵਾਰ ਦੇ ਕੋਲ ਬਣਿਆ ਹੋਇਆ।